ਕੰਪੂ ਤੋਂ ਬਹੁਤ ਵੱਡੀ ਰਿਕਵਰੀ ਕੀਤੀ ਹੈ ਇਹ ਕੱਲ ਵੀ ਨਾਕਾ ਲੱਗਿਆ ਹੋਇਆ ਸੀ ਸਾਡਾ ਨਾਕੇ ਤੇ ਦੌਰਾਨ ਇੱਕ ਵਿਅਕਤੀ ਪੈਦਲ ਹੁੰਦਾ ਦਿਖਾਈ ਦਿੱਤਾ ਜਿਹਨੇ ਕੈਪੀਟਾ ਅ ਉਹਨੇ ਉਹ ਇੱਕ ਕਿਲੋ ਜਿਹੜੀ ਹੀਰਨ ਬਰਾਮਦ ਕੀਤੀ ਇਹ ਪਾਸਪੁਸਤੀ ਆਇਆ ਸੀਗਾ ਜੀ ਅੱਗੇ ਨਾ ਇਹ ਜਦੋਂ ਨਾਕਾ ਨਾਕਾ ਲੱਗਿਆ ਹੁੰਦਾ ਫਿਰ ਇਹ ਫਸ ਤੋਂ ਉਤਰ ਕੇ ਪੈਦਲ ਹੋ ਜਾਂਦੇ ਤੇ ਤੇ ਅਸੀਂ ਨਾ ਤਾਂ ਲੰਘ ਜੇਗਾ ਨਾਲੀ ਪਿੰਚ ਜੱਗੀ ਹੁੰਦੀ ਆ ਤਾਂ ਕਰਕੇ ਵਾਹਨ ਜਿਸ ਤੋਂ ਉਹ ਬੰਦੇ ਉੱਤਰ ਗਿਆ ਬੰਦੇ ਉੱਤਰਦੇ ਜਦੋਂ ਪੁਲਿਸ ਪਾ ਦੇ ਨੂੰ ਦੇਖਿਆ ਤਾਂ ਚੱਲਣ ਲੱਗਾ ਸਾਬਾਬਾ ਦੁੱਟ ਗਿਆ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤੇ ਗੈਂਗਸਟਰਾਂ ਤੇ ਵਾਰ ਜਿਹੜੀ ਮੁਹਿੰਮ ਚਲਾਈ ਗਈ ਹੈ ਉਸ ਦੀ ਲੜੀ ਦੇ ਵਿੱਚ ਅ ਅਸੀਂ ਇੱਕ ਸ਼ੰਭੂ ਤੋਂ ਬਹੁਤ ਵੱਡੀ ਰਿਕਵਰੀ ਕੀਤੀ ਹੈ ਜੋ ਸਾਡੇ ਮਾਨਯੋਗ ਐਸਐਸਪੀ ਸਾਹਿਬ ਆਈਪੀਐਸ ਸ਼੍ਰੀ ਵਰੁਣ ਸ਼ਰਮਾ ਜੀ ਐਸਐਸਪੀ ਸਾਹਿਬ ਪਟਿਆਲਾ ਤੇ ਐਸਪੀਡੀ ਸਾਹਿਬ ਦੇ ਦੇਸ਼ਾ ਨਿਰਦੇਸ਼ੇਟ ਐਸਐਚਓ ਸ਼ੰਭੂ ਨੇ ਕੱਲ ਮਿਤੀ 5 2 2026 ਨੂੰ ਨਾਕਾ ਲਾਇਆ ਹੋਇਆ ਸੀਗਾ ਸ਼ੰਭੂ ਟੋਲ ਪਲਾਜ਼ੇ ਤੋਂ ਪਹਿਲਾਂ ਮਹਿਮਤਪੁਰ ਬੈਰੀਅਰ ਤੇ ਜਿਹੜਾ ਅੱਗੇ ਵੀ ਅਕਸਰ ਅਸੀਂ ਇਹੋ ਜਿਹੇ ਚੈਕਿੰਗਾਂ ਕਰਦੇ ਰਹਿੰਦੇ ਹਾਂ ਉੱਥੇ ਤੇ ਕੱਲ ਵੀ ਨਾਕਾ ਲੱਗਿਆ ਹੋਇਆ ਸੀ ਤਾਂ ਨਾਕੇ ਤੇ ਦੌਰਾਨ ਇੱਕ ਵਿਅਕਤੀ ਪੈਦਲ ਆਉਂਦਾ ਦਿਖਾਈ ਦਿੱਤਾ ਜਿਹਨੂੰ ਚੈੱਕ ਕੀਤਾ ਤੇ ਉਹਦੇ ਕੋਲੋਂ ਉਹਦੇ ਕੋਲੋਂ 1 ਕਿਲੋ ਜਿਹੜੀ ਹੀਰਨ ਬਰਾਮਦ ਹੋਈ ਇਹ ਸਾਡੀ ਕਿੰਨੀ ਕੀਮਤ ਹੋਣੀ ਚਾਹੀਦੀ ਇਹਦੇ ਬਾਰੇ ਜੀ ਤੁਹਾਨੂੰ ਜਿਆਦਾ ਪਤਾ ਤੁਸੀਂ ਖਬਰਾਂ ਘੁਰਾ ਲਾਉਂਦੇ ਰਹਿੰਦੇ ਹੋ ਤਾਂ ਲਿਖਦੇ ਰਹਿੰਦੇ ਹੋ ਦੀ ਕੀਮਤ ਮੈਂ ਕਿਉਂਕਿ ਇਹੋ ਜੀ ਚੀਜ਼ ਤਾਂ ਐ ਨਹੀਂ ਕੋਈ ਪਲੋਟ ਆ ਜਾਂ ਕਿਵੇਂ ਆ ਕੀਮਤ ਹੋਵੇ ਇਹਦਾ ਲੱਗੀ ਲਾਈ ਆ ਜੀ ਇਹਦਾ ਪਿਛੋਕਰ ਸਰ ਬੰਦੇ ਦਾ ਇਹ ਕਿੱਥੋਂ ਲੈ ਕੇ ਆ ਰਿਹਾ ਸੀ ਕਿੱਥੇ ਨੇ ਦੇਣੀ ਇਹ ਜੀ ਅਸੀਂ ਇਹਦਾ ਨਾਮ ਹੈਗਾ ਜੀ ਹਰਪ੍ਰੀਤ ਸਿੰਘ ਹੈਪੀ son of ਸ਼ੇਰ ਸਿੰਘ ਇਹ ਕ੍ਰਿਸ਼ਨਾ ਕਲੋਨੀ ਲੁਧਿਆਣਾ ਦਾ ਰਹਿਣ ਵਾਲਾ ਜੀ ਇਹ ਤੇ ਇਹਦੇ ਤੇ ਪਹਿਲੇ ਵੀ ਚੋਰੀ ਚੂਰੀ ਦੇ ਪਰਚੇ ਦਰਜ ਨੇ ਇਹ ਇਹ ਪਾਰਟ ਆ ਉਹ ਦਿੱਲੀ ਸਾਈਡ ਤੋਂ ਲੈ ਕੇ ਆ ਰਿਹਾ ਸੀਗਾ ਜੀ ਕਿ ਅੱਗੇ ਜਾਣਾ ਸੀ ਇਸ ਤੇ ਸੀਗਾ ਜੀ ਇਹ ਬੱਸ ਬਸ ਤੇ ਆਇਆ ਸੀਗਾ ਜੀ ਅੱਗੇ ਨਾ ਇਹ ਜਦੋਂ ਨਾਕਾ ਨੁਕਾ ਲੱਗਿਆ ਹੁੰਦਾ ਫਿਰ ਇਹ ਬੱਸ ਤੋਂ ਉਤਰ ਕੇ ਪੈਦਲ ਹੋ ਜਾਂਦੇ ਆ ਤੇ ਵੀ ਅਸੀਂ ਨਾਕਾ ਲੰਘ ਜੇਗਾ ਨੱਕ ਦੀ ਫਰ ਚੈਕਿੰਗ ਹੁੰਦੀ ਆ ਤਾਂ ਕਰਕੇ ਇਹ ਵਹੀਕਲ ਤੇ ਸੀ ਉਹ ਇਹ ਥੱਲੇ ਉਤਰ ਗਿਆ ਥੱਲੇ ਉਤਰ ਕੇ ਜਦੋਂ ਪੁਲਿਸ ਪਾਰਟੀ ਨੂੰ ਦੇਖਿਆ ਭੱਜਣ ਲੱਗਿਆ ਪਰ 바ਵਾ ਸੁੱਟ ਕੇ ਤੇ ਇਹਨਾਂ ਨੇ ਐਸ ਐਚਓ ਸ਼ੰਭੂ ਤੇ ਇਹਨਾਂ ਦੀ ਟੀਮ ਉੱਥੇ ਖੜੀ ਸੀ ਇਹਨਾਂ ਨੇ ਬੜੇ ਮਸਤੀ ਨਾਲ ਕਾਬੂ ਕੀਤਾ ਕਾਬੂ ਕਰਕੇ ਚੈੱਕ ਕੀਤਾ ਐਫ ਆਈ ਨੰਬਰ 24 ਅੰਡਰ ਸੈਕਸ਼ਨ 21 685 ਐਨਡੀਪੀਐਸ ਦੇ ਤੇ ਪਰਚਾ ਦੇ ਕੇ ਕਾਰਵਾਈ ਕੀਤੀ ਹੈ ਤੇ ਇਹ ਇੱਕ ਕਿਲੋ ਹੀਰੇ ਨਾਲ ਤੇ ਬਹੁਤ ਹੈਵੀ ਰਿਕਵਰੀ ਹੈ ਜੀ ਇਹ ਕਮਰਸ਼ੀਅਲ ਹੁੰਦੀ ਹੈ ਸੁਪਰ ਕਮਰਸ਼ੀਅਲ ਸਰ ਕੋਈ ਦੱਸਿਆ ਜੀ ਨੇ ਕਿੱਥੇ ਕਿ ਸਪਲਾਈ ਕਰਨੀ ਸੀਗੀ ਜੀ ਤੇ ਜੀ ਹਜੇ ਨਾ 5 ਦਿਨ ਦਾ ਰਿਮਾਂਡ ਲਿਆ ਹੈਗਾ ਹਾਂ ਜੀ ਤੇ ਇਹਦੇ ਬੈਕਵਰਡ ਤੇ ਫਾਰਵਰਡ ਲਿੰਕ ਅਸੀਂ ਮਤਲਬ ਇਹਦੇ ਕਲੀਅਰ ਕਰਕੇ ਤੁਹਾਨੂੰ ਪ੍ਰੈਸ ਕਾਨਫਰੰਸ ਦੁਆਰਾ ਕਰਕੇ ਤੁਹਾਨੂੰ ਸਾਰੀ ਡਿਟੇਲ ਦੱਸਾਂਗੇ ਪਰ ਇਹ ਆ ਵੀ ਹੁਣ ਜੇ ਮੈਂ ਕੋਈ ਗੱਲ ਇਹੋ ਜਿਹੀ ਡਿਸਕਲੋਜ਼ ਕਰਤੀ ਤਾਂ ਇਹ ਮੀਡੀਆ ਚੈਨਲ ਅੱਗੇ ਕਈ ਵਾਰੀ ਬੰਦਿਆਂ ਤੱਕ ਪਤਾ ਲੱਗ ਜਾਂਦੀ ਹੈ ਤਾਂ ਕਰਕੇ ਉਹ ਮੈਂ ਹਜੇ ਇਹ ਸਟੇਜ ਤੇ ਡਿਸਕਲੋਜ਼ ਨਹੀਂ ਕਰ ਰਹੀ। ਨਹੀਂ ਕਰਨਾ। ਬਾਕੀ ਅਸੀਂ ਜਿੱਥੋਂ ਲੈ ਕੇ ਆਏ ਉਹਨੂੰ ਵੀ ਪੜਾਂਗੇ ਤੇ ਜਿੱਥੇ ਦੇਣ ਚੱਲਿਆ ਸੀ ਉਹ ਵੀ ਸਾਰਾ ਨੈਟਵਰਕ ਇਹ ਕਲੀਅਰ ਕਰਾਂਗੇ। ਸਰ ਜਿਹੜੇ ਤੁਸੀਂ ਦੱਸ ਰਹੇ ਹੋ ਇਹ ਦੇ ਖਿਲਾਫ ਚੋਰੀ ਦੇ ਬਰਚੇ ਦਰਜ ਹੈ। ਕੋਈ ਐਨਡੀਪੀਐਸ ਜਾਂ ਕੋਈ ਇਸ ਤਰ੍ਹਾਂ ਨਸ਼ੇ ਦਾ ਵੀ ਕੋਈ ਪਹਿਲਾ ਮਾਮਲਾ ਦਰਜਾ ਦੇ ਖਿਲਾਫ ਜੀ। ਨਹੀਂ ਹਜੇ ਚੈੱਕ ਕਰਾਂਗੇ ਹਜੇ ਤਾਂ ਚੋਰੀ ਚੋਰੀ ਦੀ ਪਰਚੇ ਦਰਜ ਹੋਏ ਨੇ ਨਸ਼ਾ ਤਾਂ ਨਹੀਂ ਆਦਾ ਨਹੀਂ ਨਹੀਂ ਹਾਂ ਨਸ਼ਾ ਹੈ ਸ਼ੁਰੂਆਤੀ ਜਾਂਚ ਇਸ ਕੀ ਕੋਰੀਅਰ ਬੰਦਾ ਹੈ ਕੋਰੀਅਰ ਦਾ ਜਿਹੜੇ ਕੋਰੀਅਰ ਸੰਭਾਲ ਕਰਦੇ ਹੈ ਉਹ ਹੈ ਜੀ ਬੰਦਾ ਨਹੀਂ ਜੀ ਆਪ ਵੀ ਇਹ ਕੋਰੀਅਰ ਤਾਂ ਕਿਉਂ ਹੈ ਜੀ ਹਾਂ ਇਹ ਆਪ ਵਿੱਚ ਇਨਵੋਲ ਹੈ 노 ਹੀ ਇਸ ਨਾਟ ਅ ਕੋਰੀਅਰ ਠੀਕ ਹੈ ਨਾ ਇਹਦੇ ਇਹਦੇ ਅਸੀਂ ਸਾਰਾ ਇਹਦੇ ਡਿਟੇਲ ਚੈੱਕ ਕਰ ਰਹੇ ਹਾਂ ਅਜਿੰਨ ਦਿਨ ਦਾ ਰਿਮਾਂਡ ਲਿਆ ਮਾਂਜੋਗ ਅਦਾਲਤ ਤੋਂ ਤੇ ਸੀਨੀਅਰ ਅਫਸਰਾਂ ਦੀ ਜੋ ਰਹਿਨਮਾਈ ਹੈ ਏਟ ਅਸੀਂ ਇਹਦੀ ਧੰਨਵਾਦ ਦਿੱਤੀਸ਼ ਕਰਾਂਗੇ ਸਰ ਜਿਵੇਂ ਪੁਲਿਸ ਨੇ ਪੰਜਾਬ ਪੁਲਿਸ ਨੇ ਤੇ ਪੰਜਾਬ ਸਰਕਾਰ ਨੇ ਸ਼ੁਰੂ ਕੀਤੀ ਹੋਈ ਹੈ ਜਿਹੋਦੇ ਸ਼ਾਫਰੁੱਦ ਉਹਦੇ ਸਬੰਧਿਤ ਬਹੁਤ ਵੱਡੀ ਰਿਕਵਰੀ ਬਣੀ ਹੈ ਸਰ ਇਹ ਕੀ ਇਹਦੇ ਬਾਰੇ ਤੁਸੀਂ ਕਹਿਣਾ ਚਾਹੋਗੇ ਹਾਂਜੀ ਇਹ ਬਹੁਤ ਵੱਡੀ ਰਿਕਵਰੀ ਹੈ ਜੀ ਇਹ ਦੇਖੋ ਇਹ ਕਿਲੋ ਕੰਜ਼ਿਊਮ ਕਿੰਨੇ ਬੰਦਿਆਂ ਚ ਹੋਣੀ ਸੀ ਇਹ ਕਿਲੋ ਹੀਰੇ ਨਾਲ ਬਹੁਤ ਇਹ ਡਰੱਗ ਇਹ ਤੋਂ ਉੱਤੇ ਦਾ ਡਰੱਗ ਹੀ ਕੋਈ ਨਹੀਂ ਹੈਗਾ ਠੀਕ ਹੈ ਨਾ ਤੇ ਇਹ ਕਿਲੋ ਕਿੱਥੇ ਕਿੱਥੇ ਕੰਜ਼ਿਊਮ ਹੋਣੀ ਸੀ ਕਿੰਨੇ ਮਾਵਾਂ ਦੇ ਬੱਚੇ ਖਰਾਬ ਹੋਣੇ ਸੀਗੇ ਤੇ ਸੋ ਅਸੀਂ ਵੀ ਚਾਹੁੰਦੇ ਆਂ ਵੀ ਅਸੀਂ ਮਤਲਬ ਹੋਰ ਇਹੋ ਜਿਹਾ ਰਿਕਵਰੀਆਂ ਕਰੀਏ ਤੇ ਇਹਦੇ ਨਾਲ ਮਤਲਬ ਬੜੀ ਠੱਲ ਪਏਗੀ ਤੇ ਜਿਹੜੇ ਇਹੋ ਜਿਹਾ ਕੰਮ ਕਰਦੇ ਨੇ ਉਹਨਾਂ ਉਹ ਵੀ ਸਲਾਖਾਂ ਪਿੱਛੇ ਜਾਣਗੇ ਕਿਉਂਕਿ ਇਹ ਕਮਰਸ਼ੀਅਲ ਇਹਦੇ ਚ ਨਾ ਤਾਂ ਜਮਾਨਤਾ ਜਲਦੀ ਜਲਦੀ ਨਾ ਖੁੱਸ ਤੇ ਇਹਦੇ ਵਿੱਚ ਅਸੀਂ ਚੰਗੀ ਤਰ੍ਹਾਂ ਸਟਰੋਂਗ ਕੇਸ ਬਣਾ ਕੇ ਨਾਲੇ ਇਹਦੇ ਜਿਹੜੇ ਨਾਲਦੇ ਆ ਉਹਨਾਂ ਨੂੰ ਫੜ ਕੇ ਸਾਰਾ ਨੈਕਸਸ ਕਲੀਅਰ ਕਰਕੇ ਇਹਨਾਂ ਨੂੰ ਸਲਾਖਾਂ ਦੇ ਅੰਦਰ ਬੰਦ ਕਰ ਸਰ ਜਿਵੇਂ ਬੰਦੇ ਕੋਲ 10 ਗ੍ਰਾਮ 15 ਦਾ 20 ਦਾ ਫੜੀ ਜਾਂਦੀ ਹੈ ਜੀ ਛੋਟੀ ਰਿਕਵਰੀ ਹੁੰਦੀ ਹੈ ਬਟੇ ਬਹੁਤ ਵੱਡੀ ਰਿਕਵਰੀ ਹੈ ਇਸ ਸੰਬੰਧ ਵਿੱਚ ਫਿਰ ਐਸਐਚਓ ਸਾਹਿਬ ਨੂੰ ਕੋਈ ਵਿਸ਼ੇਸ਼ ਤੌਰ ਤੇ ਹਾਂਜੀ ਹਾਂਜੀ ਪੰਜਾਬ ਸਰਕਾਰ ਨੇ ਮਤਲਬ ਇਹਦੇ ਵਿੱਚ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਇਹਦੇ ਵਿੱਚ ਮਤਲਬ ਅਨਾਉਂਸ ਕੀਤਾ ਹੋਇਆ ਨਾਮ 50000 ਹੈ ਜਾਂ 40 ਹੈ ਜਾਂ ਕਿੰਨਾ ਉਹ ਮਤਲਬ ਉਹਨਾਂ ਨੇ 1 ਕਿਲੋ ਹੀਰਿਆਂ ਦੇ ਉੱਤੇ ਕੈਸ਼ ਰਿਵਾਰਡ ਕੀਤਾ ਉਹ ਅਸੀਂ ਲਿਖ ਕੇ ਭੇਜਾਂਗੇ ਜਿਹੜੇ ਜਿਹੜੇ ਮੁਲਾਜ਼ਮਾਂ ਦੀ ਇਹਦੇ ਵਿੱਚ ਕਾਰਗਜ਼ਾਰੀ ਆ ਤੇ ਉਹਨਾਂ ਨੂੰ ਜ਼ਰੂਰ ਦਵਾਵਾਂਗੇ ਜੀ ਇਹਨਾਂ ਦੀ ਹੌਸਲਾ ਅਫਜ਼ਾਈ ਵਾਸਤੇ ਤੇ ਬਾਕੀ ਇੱਕ ਐਗਜ਼ਾਮਪਲ ਦੇ ਤੌਰ ਤੇ ਇਹਨਾਂ ਨੂੰ ਮਤਲਬ ਅਸੀਂ ਸਨਮਾਨਿਤ ਕਰਾਂਗੇ ਜੇ ਸਰ ਜਿਹੜੇ ਆਮ ਲੋਕ ਇਸ ਨਸ਼ੇ ਤੰਦੇ ਦੇ ਭਏ ਉਹਨਾਂ ਨੂੰ ਤੁਸੀਂ ਕੀ ਉਹਨਾਂ ਨੂੰ ਇਹ ਆ ਵੀ ਦੇਖੋ ਸਰਕਾਰ ਦਾ ਬੜਾ ਕਲੀਅਰ ਫੰਡਾ ਹੈ ਹੁਣ ਤੁਹਾਨੂੰ ਪਤਾ ਯੁੱਧ ਨਸ਼ਾ ਵਿਰੋਧ ਚੱਲ ਰਿਹਾ ਹੈ ਤੇ ਸਾਲ ਡੇਢ ਸਾਲ ਤੋਂ ਇਹ ਬੜੀ ਜੋਰ ਸ਼ੋਰ ਨਾਲ ਮਹੀਮ ਚੱਲ ਰਹੀ ਹੈ ਤੇ ਇਹਦੇ ਚ ਇਹੀ ਹੈ ਵੀ ਜਿਹੜੇ ਇੱਥੇ ਕੰਮ ਕਰਦੇ ਨੇ ਅਸੀਂ ਫੜ ਕੇ ਅੰਦਰ ਦਵਾਵਾਂਗੇ ਜਾਂ ਆਪਣਾ ਛੱਡ ਦੇਣ ਜਾਂ ਭਜ ਪੁੱਜ ਜਾਣ ਪੰਜਾਬ ਚੋਂ ਕਿਉਂਕਿ ਅਸੀਂ ਮਾਈਕਰੋ ਲੈਵਲ ਤੋਂ ਲੈ ਕੇ ਜ਼ੀਰੋ ਤੋਂ ਲੈ ਕੇ ਕਦੇ ਤੁਸੀਂ ਪਹਿਲਾਂ ਕਹਿੰਦੇ ਸੀ ਵੱਡਾ ਸਮੱਗਲਰ ਨਹੀਂ ਫੜਾਇਆ ਜਾਂਦਾ ਠੀਕ ਹੈ ਨਾ ਹੁਣ ਵੱਡੇ ਵੀ ਫੜੇ ਜਾਂਦੇ ਆ ਛੋਟੇ ਵੀ ਫੜੇ ਜਾਂਦੇ ਆ ਠੀਕ ਹੈ ਨਾ ਤਾਂ ਕਰਕੇ ਇਹ ਸਾਰਿਆਂ ਦੇ ਉੱਤੇ ਚੈੱਕ ਹੈ ਤੇ ਅਸੀਂ ਸਾਰਾ ਮਤਲਬ ਇਹਨੂੰ ਲੋਕਾਂ ਦੀ ਮਤ ਨਾਲ ਇਹਨੂੰ ਕੋਸ਼ਿਸ਼ ਕਰਾਂਗੇ ਇਹਨੂੰ ਬਿਲਕੁਲ ਮਤਲਬ ਖਤਮ ਕਰ ਦੇਈਏ ਠੀਕ ਹੈ ਜੀ